ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬਦਰਾ ਤੇ ਜ਼ਿਲ੍ਹੇ ਬਰਨਾਲੇ ਦੇ ਪਿੰਡ ਆ ਜੀ, ਤਹਿਸੀਲ ਬਾਈਆਂ ਨੂੰ ਤਪਾ ਤੇ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਘਰ ਦੀ ਝੋਟੀ ਆਪਾਂ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂਗੇ, ਕਿੰਨੇ ਦਿਨ ਲੈਂਦੀ ਹੈ, ਕਿੰਨਾ ਦੁੱਧ ਕੱਢਿਆ ਪਹਿਲੇ ਸੂਆਂ ਦਾ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
97796 ਜੀ 46068 ਜੀ।
ਦੁਬਾਰਾ ਫੇਰ ਬੋਲੋ।
97796 46068 ਜੀ।
460 68 ਜੀ।
68 ਜੀ।
ਪਿੰਡ ਜੀ?
ਬਦਰਾ ਜੀ।
ਨੇੜੇ ਤੇੜੇ ਆਪਣੇ?
ਧੂਰਕੋਟ, ਰੂੜੇ ਕੀ, ਭੈਣੀ ਫੱਤਾ ਜੀ, ਇਧਰ ਸਪਾਲ ਕਲਾਂ ਜੀ।
ਤਪਾ ਵੀ ਨੇੜੇ ਰਹਿ ਜਾਂਦਾ ਹਨਾ?
ਤਪਾ ਵੀ ਨੇੜੇ 15 ਕਿਲੋਮੀਟਰ ਆ ਜੀ।
ਬਰਨਾਲਾ ਕਿੰਨੇ ਕਿਲੋਮੀਟਰ? ਬਰਨਾਲਾ ਕਿੰਨਾ ਕੁ?
ਬਰਨਾਲਾ ਵੀ 15 ਜੀ।
ਹੰਡਿਆਇਆ?
ਹੰਡਾਇਆ ਉਰੋਂ 8 ਕਿਲੋਮੀਟਰ ਜੀ।
8 ਕਿਲੋਮੀਟਰ। ਤੇ ਜ਼ਿਲ੍ਹਾ ਆਪਣਾ?
ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਤੇ ਪਿੰਡ ਹੈਗਾ ਆਪਣਾ ਬਦਰਾ।
ਬਦਰਾ ਜੀ।
ਓਕੇ ਜੀ। ਤੇ ਇਧਰੋਂ ਭਿੱਖੀ ਵੀ ਨੇੜੇ ਆ ਗਈ ਹਨਾ?
ਹਾਂ, ਉਹ ਵੀ 15 ਕਿਲੋਮੀਟਰ ਹੈ ਜੀ।
ਭਿੱਖੀ, ਧਨੌਲਾ ਸਾਰੇ ਵਿਚਾਲੇ ਜਿਹਾ ਆ ਗਿਆ ਇੱਧਰ।
ਧਨੌਲਾ 10 ਕਿਲੋਮੀਟਰ ਵਿਚਾਲੇ ਆ ਗਿਆ ਜੀ।
ਠੀਕ ਹੈ, ਓਕੇ ਜੀ। ਤੇ ਇਧਰੋਂ ਜੇ ਆਉਣਾ ਹੋਵੇ ਮੌੜਾਂ ਵਾਲੇ ਵੀਰਾਂ ਨੇ, ਮੌੜ ਕਿੰਨੇ ਕਿਲੋਮੀਟਰ?
ਮੌੜ ਮੰਡੀ ਉਹ ਹੈ ਯਾਰ, ਉਹ 30 ਕਿਲੋਮੀਟਰ ਜੀ।
ਹਾਂਜੀ, ਅੱਛਾ, ਉਹ 30 ਕਿਲੋਮੀਟਰ ਆ ਗਈ। ਓਕੇ ਜੀ। ਤੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ ਵੀਰੇ, ਘਰ ਦੀ ਆ ਨਾ ਆਪਣੀ?
ਇੱਕ ਜੀ, ਘਰ ਦੀ ਜੀ।
ਕਿਹੜਾ ਸੂਆ ਗਾ?
ਇਹ ਤੀਜਾ ਸੂਆ ਸੂਗੀ ਜੀ।
ਤੀਜਾ ਸੂਆ ਸੂਗੀ। ਤੇ ਕਿੰਨਾ ਦੁੱਧ ਦਿੱਤਾ ਵਾ ਦੂਜੇ ਸੂਏ ਦਾ?
ਇਹ ਦੂਜੇ ਸੂਏ ਜੀ 16 ਲੀਟਰ ਦਿੱਤਾ ਜੀ।
16 ਲੀਟਰ ਦਿੱਤਾ ਵਾ।
ਹਾਂਜੀ,
ਓਕੇ ਜੀ। ਤੇ ਐਤਕੀ ਫਿਰ ਕੀ ਉਮੀਦ ਕਰਦੇ ਹੋ?
ਐਤਕੀ ਕੱਢੂਗੀ 17 18 ਕਿਲੋ।
ਆਹ ਦੇਖੋ ਵੀਰੇ, ਝੋਟੀ ਇੱਕ ਨੰਬਰ ਤੇ ਚਵਾਈ ਚੁਬਈ ਦੀ ਇੱਕ ਨੰਬਰ ਹੈ ਜੀ।
ਵਧੀਆ ਨਰਮਾ ਪੱਤ ਇੱਕ ਨੰਬਰ ਹੈ ਜੀ, ਜਮਾਂ ਹੀ ਫੁੱਲ ਗਰੰਟੀ।
ਹੋਰ ਕੋਈ ਭਾਰ ਪਿੱਛਾ? ਓਕੇ ਹੈ ਜੀ। ਤੇ ਬਾਕੀ ਦੀ ਗੱਲ, ਦੁੱਧ ਲੰਮਾ ਸਮਾਂ ਦਿੰਦੀ ਹੈ ਜੀ।
ਹਾਂਜੀ,
ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਸਿੰਗ ਛੱਲੇ ਦੀ ਇੱਕ ਨੰਬਰ, ਰੀਜਨਲ ਸਿੰਗ ਆ, ਪਿਓਰ ਮੋਹਰਾ ਚ ਹੀ ਆ ਗਈ ਜੀ। ਠੀਕ ਆ।
ਬਾਕੀ ਸਿੰਗ ਜਮਾ ਕੁੰਡੇ ਦੀ ਹੈ ਜੀ।
ਬਾਕੀ ਦਾ ਕੱਦ ਘਾਟ ਪੂਰਾ ਠੀਕ ਹੈਗਾ ਤੇ ਬਾਕੀ ਦੀ ਫੇਸ ਵੀ ਚੰਗੇ। ਤੇ ਦੁੱਧ ਬਾਈ ਕਹਿੰਦੇ ਦਿੱਤਾ ਵਾ ਇਹਦਾ ਕੋਈ 16 ਕਿਲੋ, ਕੋਈ ਇਹਨਾਂ ਦਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਵੀ ਲਿਆਂਦੀ ਵੀ ਹੋਵੇ। ਲੈ ਚਲੋ ਜੀ। ਆਹ ਦੇਖੋ ਥਣ ਲੇਵਾ। ਤੇ ਦਿਨ ਕਿੰਨੇ ਬਾਕੀ ਆ ਵੀਰੇ ਇਹਦੇ?
ਦਿਨ ਜੀ ਇਹਦੇ 15 ਤਰੀਕ ਨੂੰ ਦਿਨ ਪੂਰੇ, 2-4 ਦਿਨ ਵੱਧ ਲੈ ਜੀ।
ਓਕੇ, 15 ਨੂੰ। ਅੱਜ ਕਿੰਨੀ ਹੋ ਗਈ?
ਅੱਜ ਹੋ ਗਈ ਜੀ 14 ਤਰੀਕ, ਕੱਲ੍ਹ ਨੂੰ ਦਿਨ ਪੂਰੇ ਨੇ ਜੀ।
14। ਠੀਕ ਆ ਜੀ। ਹਫਤਾ ਨੇ ਤਾਂ ਇਹਨੇ ਲੈ ਜਾਣਾ ਜੀ ਹਨਾ।
ਹਾਂਜੀ,
ਓਕੇ, ਅੱਗੇ ਕਿੰਨਾ ਚਿਰ ਲੈ ਜਾਂਦੀ ਉੱਤੇ?
ਉੱਤੇ 5 ਦਿਨ ਲੈ ਜਾਂਦੇ, 5 ਦਿਨ।
5-6 ਦਿਨ ਲੈ ਜਾਂਦੀ ਹੈ। ਓਕੇ ਜੀ। ਤੇ ਬਾਕੀ ਦਾ ਲੇਵੇ ਦੀਆਂ ਪਲਾਈਆਂ ਪਲੂਈਆਂ ਬਹੁਤ ਆ, ਬਣੇ ਰਹੋ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਆਹ ਦੇਖੋ ਜੀ, ਸਾਈਜ਼ ਪੂਰਾ ਵਧੀਆ ਤੇ ਫੇਸ ਕਰੋ ਚੈੱਕ ਇੱਕ ਨੰਬਰ। ਤੇ ਦੁੱਧ ਬਾਈਆਂ ਦਾ ਕਹਿਣਾ ਵੀ 16 ਕਿਲੋ ਦਿੱਤਾ ਵਾ। ਬਾਕੀ ਤਸੱਲੀ ਨਿਰਖ ਪਰਖ ਤੁਹਾਡਾ ਕਰਨ ਦਾ ਫਰਜ਼ ਬਣਦਾ, ਕਿਉਂਕਿ ਪੇਮੈਂਟ ਤੁਸੀਂ ਲਾਉਣੀ ਆ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨ ਦਾ। ਤੇ ਰੇਟ ਬਾਈ ਇਹਦਾ ਫਿਰ?
ਬਾਕੀ ਸਿੰਘਾਂ 'ਚ ਵੀ ਰੁਪਈਆ ਨਹੀਂ ਲੱਗਦਾ ਜੀ,
ਨਹੀਂ ਠੀਕ ਆ ਵੀਰੇ, ਸਿੰਗ ਸੁੰਗ ਇੱਕ ਨੰਬਰ ਆ, ਕਿਤੋਂ ਨਹੀਂ ਹੁੰਜੀ ਵੀ ਝੋਟੀ ਦਾ।
ਕੋਈ ਆਪਣਾ ਬਣਾਇਆ ਨਹੀਂ ਜੀ, ਘਰ ਦਾ ਕੰਮ ਹੈ।
ਤੇ ਬਾਕੀ ਦਾ ਸਪੇਸ ਪੂਰਾ ਗਾ, ਦੇਖੋ ਸਪੇਸ ਆ ਸਾਰੇ ਥਣਾਂ ਚ, ਐ ਨਹੀਂ ਵੀ।
ਬਾਕੀ ਥਣ ਵਧੀਆ ਲੱਗਿਆ ਜੀ, ਪੋਲੀ ਧਾਰ।
ਅੱਛਾ, ਪੂਰੀ ਪੋਲੀ ਧਾਰ ਆ ਵੀਰੇ।
ਹਾਂਜੀ, ਪੂਰੇ ਜੱਜ ਜਵਾਕ ਚੋਈ ਜਾਵੇ ਜੀ।
ਤੇ ਬੱਚੇ ਬੁੱਚੇ ਵਧੀਆ ਪਾਉਂਦੀ ਆ। ਹੈਂ, ਹੋਰ ਕੋਈ ਬੱਚਾ ਹੈਗਾ ਇਹਦਾ?
ਹਾਂਜੀ, ਵਧੀਆ ਜੀ। ਉਹ ਕੱਟੀ ਹੈ ਜੀ ਦੂਜੇ ਸੂਏ।
ਅੱਛਾ, ਉਹ ਜਿਹੜੀ ਉੱਪਰਲੇ ਪਾਸੇ, ਸਿੰਗ ਸੁੰਗ ਬੜਾ ਚੰਗਾ ਹਨਾ ਉਹਦਾ ਵੀ।
ਹਾਂਜੀ,
ਓਕੇ, ਤੇ ਵੀਰੇ ਕਿੰਨੇ ਪੈਸੇ ਲੈਣੇ ਆ ਇਹਦੇ ਬਸ ਜਾਇਜ਼ ਜਮਾ?
160 ਜੀ।
ਮਾਨਤਾਨ ਤਾਂ ਹੋ ਜੂ, ਲਕੀਰ ਵਾਲੀ ਗੱਲ ਤਾਂ ਨਹੀਂ?
ਮਾਨਦਾਨ ਹੋ ਨਹੀਂ, ਮਾਨਦਾਨ ਵਧੀਆ ਹੋਊ ਜੀ।
ਤੇ ਵੀਰ ਨੂੰ ਤੁਸੀਂ ਕੇਰਾਂ ਕੀਤੀ ਗਈ ਡਿਮਾਂਡ ਆ ਗਈ ਇਹ, ਵੀਰ ਨਾਲ ਸੰਪਰਕ ਤੁਸੀਂ ਜ਼ਰੂਰ ਕਰਨਾ। ਤੇ ਮੌਕੇ ਤੇ ਇਹ ਨਹੀਂ ਪਤਾ ਕਿੰਨੇ ਦੀ ਹੋ ਜਾਂਦੀ ਤੇ ਕਿੰਨੇ ਨਾ, ਪਰ ਲੋਕਲ ਵੀਡੀਓ ਘਰ ਦੀ ਤਸੱਲੀ ਤੁਹਾਨੂੰ ਫੁੱਲ ਦੇਣਗੇ। ਠੀਕ ਹੈ ਜੀ, ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ ਤੇ ਤੁਸੀਂ ਸੰਪਰਕ ਜ਼ਰੂਰ ਕਰਨਾਗਾ। ਪਿੰਡ ਬਦਰਾ ਜੀ, ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ, ਤੇ ਨੰਬਰ ਫੇਰ ਬੋਲ ਦਿਓ ਜੀ।
98796 ਜੀ। 46068 ਜੀ।
ਪਿੰਡ ਓਕੇ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਬਦਰਾ ਜੀ।
ਤੇ ਇੱਕ ਝੋਟੀ ਹੈ ਵੀਰੇ, ਨਮੂਨੇ ਹੀ ਆ, ਸੋਹਣੀ ਸੁਨੱਖੀ ਹੈ ਪੂਰੀ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।